ਸਟਾਰਟ।
ਸੋ ਵੀਰੋ, ਆਪਾਂ ਬਾਬਾ ਫਰੀਦ ਸੇਵਾ ਸੁਸਾਇਟੀ ਵੱਲੋਂ ਬੋਲ ਰਹੇ ਹਾਂ ਕਿ 7 ਤਰੀਕ ਨੂੰ ਆਪਾਂ ਕੈਂਪ ਲਾ ਰਹੇ ਹਾਂਗੇ ਅੱਖਾਂ ਦਾ। ਅਤੀ ਲੋੜਵੰਦ ਪਰਿਵਾਰ ਹੋਵੇ, ਅੱਖਾਂ ਦੇ ਲੈਂਜ ਉੱਥੇ ਫ੍ਰੀ ਪਾਏ ਜਾਣਗੇ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਨੰਬਰ ਸਾਰੇ ਕਲੱਬ ਦੇ ਨਾਲ ਦਿੱਤੇ ਜਾਣਗੇ, ਫੋਨ ਕਰਕੇ ਪੁੱਛ ਲਿਓ। ਕੋਈ ਨੇੜੇ ਦਾ ਹੋਵੇ, ਕੋਈ ਨੇੜੇ ਦਾ ਹੋਵੇ, ਕੋਈ ਦੂਰ ਦਾ ਹੋਵੇ, ਇੱਕ ਵਾਰੀ ਫੋਨ ਜ਼ਰੂਰ ਕਰਕੇ ਪੁੱਛ ਲਿਓ। ਮੈਂ ਤੁਹਾਨੂੰ ਇਹਦੀ ਨੇੜੇ ਦੱਸ ਦਿੰਦਾ ਗਾ ਵੀ ਆਪਣਾ ਪੀਰਖਾਨਾ ਜੀ ਤੇ ਗਿੱਲਾਂ ਵਾਲਾ ਖੂਹ ਜੀ, ਇਹਨਾਂ ਦੇ ਕੋਲੇ ਬਾਬਾ ਫਰੀਦ ਸੇਵਾ ਸੁਸਾਇਟੀ ਵੱਲੋਂ ਲੱਗੂਗਾ ਜੀ ਇਹ ਕਲੱਬ। ਵਿਸ਼ਵਕਰਮਾ ਮੰਦਿਰ ਦੇ ਵਿੱਚ ਇਹ ਆਪਣਾ ਲੱਗੂਗਾ ਜੀ ਕੈਂਪ ਜੀ। ਉੱਥੇ ਤੁਸੀਂ ਫੋਨ ਕਰਕੇ ਆਉਣਾ, ਸਾਰਾ ਤੁਹਾਨੂੰ ਡਾਟਾ ਦੱਸਾਂਗੇ। ਆਪਣਾ ਇਹ ਜਿਹੜਾ ਇਹ ਹੈਗਾ ਗਾ ਬਾਬਾ ਫਰੀਦ ਸੇਵਾ ਸੁਸਾਇਟੀ ਦਾ, ਠੀਕ ਹੈ ਜੀ। ਤੇ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀਰੇ, ਵੀਡੀਓ ਨੂੰ ਲਾਇਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਓ। ਪਰ ਮੈਂ ਵੀਡੀਓ ਪਾ ਪਾ ਥੱਕ ਗਿਆ, ਪਹਿਲਾਂ ਬਹੁਤ ਜ਼ਿਆਦਾ ਕਲੱਬ ਦੀਆਂ ਪਾਈਆਂ। ਮੇਰੀ ਵੀਡੀਓ ਤੇ ਕਿਸੇ ਨੇ ਕੋਈ ਲਾਇਕ ਨਹੀਂ, ਕੋਈ ਸ਼ੇਅਰ ਨਹੀਂ। ਜਿਹੜੇ ਬੱਚਿਆਂ ਨੇ ਉੱਥੇ ਆਨੰਦ ਕਾਰਜ ਕਰਦੇ ਆਪਾਂ, ਉਹ ਬੱਚਿਆਂ ਨੇ ਵੀ ਕਦੇ ਕੋਈ ਲਾਇਕ ਸ਼ੇਅਰ ਕੀਤੀ ਨਹੀਂ ਵੀਡੀਓ ਕਦੇ ਵੀ ਕੋਈ ਵੀ। ਮੈਂ ਇਹੀ ਬੇਨਤੀ ਕਰਦਾਗਾ ਵੀ ਜੇ ਕੋਈ ਸੇਵਾ ਨਹੀਂ ਵੀ ਚੰਗੀ ਲੱਗਦੀ ਸੇਵਾ, ਉੱਥੇ ਥੱਲੇ ਐਂ ਲਿਖ ਦਿਓ ਵੀ ਤੁਸੀਂ ਇਹ ਕੰਮ ਹੀ ਬੰਦ ਕਰ ਦਿਓ ਜੀ। ਮੇਰਾ ਐਡਾ ਮਨ ਉਹ ਹੋਇਆ ਪਿਆ ਸੀ, ਮੈਂ ਅੰਦਰੋਂ ਟੁੱਟ ਗਿਆ ਸੀ ਵੀਡੀਓ ਪਾ ਪਾ ਕੇ, ਮੇਰਾ ਮਨ ਦੁਖੀ ਹੋ ਗਿਆ ਸੀਗਾ ਵੀ ਕਿਸੇ ਬੰਦੇ ਨੇ ਮੈਨੂੰ ਵੀਡੀਓ ਤੇ ਲਾਇਕ ਸ਼ੇਅਰ ਹੀ ਨਹੀਂ ਕੀਤਾ ਯਾਰ। ਇੱਕ ਸੇਵਾ ਦੇ ਤੌਰ ਤੇ ਬਾਬਾ ਫਰੀਦ ਸੇਵਾ ਸੁਸਾਇਟੀ ਵੱਲੋਂ ਆਨੰਦ ਕਾਰਜ ਕਰਦੇ ਹਾਂ ਆਪਾਂ ਹਰ ਸਾਲ ਕੁੜੀਆਂ ਦੇ, ਉੱਥੇ ਆਪਾਂ ਸ਼ਾਦੀਆਂ ਕਰਦੇ ਹਾਂ ਦੂਜੇ ਮਹੀਨੇ 'ਚ ਫਰਵਰੀ। 12-13 ਸਾਲ ਹੋ ਗਏ ਆਪਾਂ ਨੂੰ ਕਰਦਿਆਂ ਨੂੰ ਜੀ ਇਹ ਪ੍ਰੋਗਰਾਮ। ਮੈਂ ਥੱਕ ਗਿਆ ਵੀਡੀਓ ਪਾ ਪਾ, ਪਰ ਕਿਸੇ ਨੇ ਸ਼ੇਅਰ ਲਾਇਕ ਨਹੀਂ ਕੀਤੀ। ਮੇਰੇ ਅੰਦਰੋਂ ਮਨ ਹੀ ਟੁੱਟ ਗਿਆ ਸੀਗਾ, ਮੈਂ ਵੀਡੀਓ ਪਾਉਣੀਆਂ ਬੰਦ ਹੀ ਕਰਤੀਆਂ ਜੀ। ਪੇਜ ਹੀ ਮੈਂ ਰੋਕਤਾ ਸੀ, ਮੈਂ ਕੁਛ ਨਹੀਂ ਪਾਇਆ ਮੁੜ ਕੇ ਕਿ ਵੀ ਕੋਈ ਵੀਡੀਓ ਨੂੰ ਪੁੱਛਦਾ ਹੀ ਨਹੀਂਗਾ, ਚੱਜ ਦੇ ਕੰਮ ਨੂੰ ਕੋਈ ਪੁੱਛਦਾ ਹੀ ਨਹੀਂਗਾ। ਮੈਂ ਇੱਥੇ ਕੋਈ ਮਾੜਾ ਮੋਟਾ ਹੁਣ ਗੰਦ ਪਿੱਲ ਜਿਹਾ ਪਾ ਦਿੰਦਾ ਤੇ ਭੱਜ ਭੱਜ ਚੱਕਣਗੇ ਉਹ ਵੀਡੀਓ ਨੂੰ ਜੀ। ਪਰ ਮੇਰੀ ਬੇਨਤੀ ਹੈ ਬਾਈ, ਵੀਰ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਲੋੜਵੰਦ ਕੋਈ ਹੋਵੇਗਾ ਪਰਿਵਾਰ ਆਪਣਾ, ਕੋਈ ਮਾਂ ਪਿਓ, ਉਹਨਾਂ ਦੇ ਥਰੂ ਇਹ ਆਪਣੀ ਖਬਰ ਪਹੁੰਚ ਜੇ ਤੇ ਉੱਥੇ ਇਹ ਪਹੁੰਚਦੇ ਹੋ ਜਾਣ। ਅੱਖਾਂ ਦਾ ਲੈਂਜ ਜਿਹੜਾ ਪਊਗਾ ਉਹ ਫ੍ਰੀ ਪਊਗਾ। ਤੇ ਬਾਕੀ ਉੱਥੇ ਜਿਹੜੇ ਕੋਈ ਗੱਲਬਾਤ ਹੋਊਗੀ, ਸਾਡੇ ਕਲੱਬ ਦੇ ਮੈਂਬਰ ਤੁਹਾਨੂੰ ਮਿਲਣਗੇ, ਉਹਨਾਂ ਨੂੰ ਪੁੱਛ ਲਿਓ, ਜੋ ਗੱਲਬਾਤ ਹੋਊਗੀ ਉਹ ਤੁਹਾਨੂੰ ਸਾਰੀ ਦੱਸਣਗੇ ਜੀ। ਇੰਨਾ ਕਹਿੰਦਾ ਹੋਇਆ ਧੰਨਵਾਦ। ਜੇ ਕੁਝ ਗਲਤ ਬੋਲਿਆ ਗਿਆ ਹੋਇਆ ਤਾਂ ਮੈਂ ਮਾਫੀ ਚਾਹੁੰਦਾ ਜੀ।